ਇੱਕ ਰਾਣੀ ਹੋਈ ਹੈ ਜਿਹਦਾ ਨਾਮ ਸੀ ਮੈਣੀ। ਉਹਦੇ ਘਰ ਵਾਲੇ ਦਾ ਨਾਮ ਸੀ ਫਤਿਹ ਚੰਦ। ਘਰ ਦੇ ਵਿੱਚ ਉਹਨਾਂ ਦੇ ਕੋਈ ਔਲਾਦ ਨਹੀਂ। ਉਹ ਪਟਨਾ ਸ਼ਹਿਰ ਦੇ ਵਿੱਚ ਰਹਿੰਦੇ ਨੇ ਅਤੇ ਕਹਿੰਦੇ ਉਹ ਪੰਡਤ ਸ਼ਿਵਦੱਤ ਕੋਲ ਗਏ। ਉਹਨਾਂ ਨੂੰ ਜਾ ਕੇ ਦੱਸਿਆ ਕਿ ਸਾਡੇ ਘਰ ਵਿੱਚ ਕੋਈ ਔਲਾਦ ਨਹੀਂ, ਕਿਰਪਾ ਕਰੋ। ਫਿਰ ਉਹ ਪੰਡਤ ਨੇ ਦੱਸਿਆ ਕਿ ਮਾਤਾ ਗੁਜਰੀ ਦਾ ਪੁੱਤਰ ਗੋਬਿੰਦ ਰਾਏ, ਇੱਦਾਂ ਕਰੋ, ਉਹਦੇ ਅੱਗੇ ਫਰਿਆਦ ਕਰੋ, ਉਹ ਤੁਹਾਡੀ ਝੋਲੀ ਭਰੇਗਾ। ਮੈਨੂੰ ਉਹਦੇ ਵਿੱਚੋਂ ਰਾਮ ਦਿਖਦਾ ਹੈ, ਮੈਨੂੰ ਰਾਮ ਦਿਖਦਾ ਉਹਦੇ ਵਿੱਚੋਂ। ਉਸ ਵਕਤ ਉਹ ਰਾਣੀ ਕਹਿਣ ਲੱਗੀ, ਕਹਿੰਦੇ ਜੇ ਮੈਂ ਦੱਸੋ ਕਿਵੇਂ ਫਰਿਆਦ ਕਰਾਂ? ਉਹ ਸ਼ਿਵਦੱਤ ਪੰਡਤ ਕਹਿਣ ਲੱਗਾ, ਤੂੰ ਆਪਣੇ ਘਰ ਦੇ ਵਿੱਚ ਬਹਿ ਕੇ ਗੋਬਿੰਦ ਰਾਏ ਨੂੰ ਪੁਕਾਰੀ, ਉਹ ਤੈਨੂੰ ਮਿਲਣ ਵਾਸਤੇ ਆਵੇਗਾ, ਤੈਨੂੰ ਦਿਦਾਰੇ ਦੇਵੇਗਾ, ਫਿਰ ਉਹ ਤੇਰੀ ਲੋੜ ਵੀ ਪੂਰੀ ਕਰੇਗਾ। ਕਹਿੰਦੇ ਜੀ ਠੀਕ ਹੈ। ਕਹਿੰਦੇ ਰਾਣੀ ਆਪਣੇ ਘਰੇ ਗਈ, ਚੌਂਕੜਾ ਮਾਰ ਕੇ ਬਹਿ ਗਈ। ਉਹਨੇ ਹਰ ਵਕਤ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਨਾ, ਗੋਬਿੰਦ ਰਾਏ ਨੂੰ ਯਾਦ ਕਰਨਾ। ਕਹਿੰਦੇ ਜੀ ਉਹਨੇ ਆਪਣੇ ਘਰ ਦੇ ਦਰਵਾਜ਼ੇ ਸਾਰੇ ਖੋਲ੍ਹ ਦਿੱਤੇ ਕਿ ਮਹਾਰਾਜ ਜੀ ਆਉਣਗੇ, ਮੈਨੂੰ ਦਿਦਾਰੇ ਦੇਣਗੇ। ਇੱਕ ਦਿਨ ਸੁਣੀ ਗਈ ਰਾਣੀ ਦੀ ਫਰਿਆਦ, ਰਾਣੀ ਦੀ ਫਰਿਆਦ ਸੁਣੀ ਗਈ। ਕਲਗੀਆਂ ਵਾਲੇ ਪਾਤਸ਼ਾਹ ਜੀ ਦੀ ਛੋਟੀ ਜਿਹੀ ਉਮਰ ਹੈ ਗੋਬਿੰਦ ਰਾਏ ਦੀ, ਆਪਣੇ ਮਿੱਤਰਾਂ ਦੇ ਨਾਲ ਖੇਡਦੇ ਖੇਡਦੇ ਰਾਣੀ ਦੇ ਮਹਿਲਾਂ ਵਿੱਚ ਆ ਗਏ, ਰਾਣੀ ਦੀ ਗੋਦ ਵਿੱਚ ਆ ਕੇ ਬਹਿ ਗਏ ਅਤੇ ਆ ਕੇ ਆਵਾਜ਼ ਮਾਰੀ, ਕਹਿੰਦੇ ਮਾਂ ਤੂੰ ਮੈਨੂੰ ਪੁਕਾਰਦੀ ਸੀ, ਦੇਖ ਮੈਂ ਤੇਰੀ ਗੋਦ ਵਿੱਚ ਆ ਕੇ ਬਹਿ ਗਿਆ। ਕਹਿੰਦੇ ਜਦੋਂ ਰਾਣੀ ਨੇ ਇਹ ਗੱਲ ਸੁਣੀ ਨਾ, ਮਾਂ ਲਫ਼ਜ਼ ਸੁਣਿਆ, ਕਹਿੰਦੇ ਰਾਣੀ ਦਾ ਦਿਲ ਭਰ ਆਇਆ, ਮਨ ਵਿੱਚ ਸਕੂਨ ਮਿਲਿਆ ਕਿ ਕੋਈ ਹੈ ਜਿਹੜਾ ਮੈਨੂੰ ਮਾਂ ਕਹਿ ਰਿਹਾ, ਮੇਰੇ ਕੰਨ ਤਰਸਦੇ ਪਏ ਸੀ। ਕਹਿੰਦੇ ਜਦੋਂ ਨੇਤਰ ਖੋਲ੍ਹੇ, ਸਾਹਮਣੇ ਕੀ ਦੇਖਿਆ? ਮਾਤਾ ਗੁਜਰੀ ਦਾ ਲਾਲ ਗੋਬਿੰਦ ਰਾਏ ਉਹ ਰਾਣੀ ਦੀ ਗੋਦ ਵਿੱਚ ਆ ਕੇ ਬੈਠਾ ਹੋਇਆ। ਰਾਣੀ ਨੇ ਬੜਾ ਪਿਆਰ ਕੀਤਾ, ਕਹਿਣ ਲੱਗੇ ਹੇ ਗੁਰੂ ਦੇ ਨੰਦਨ, ਬਸ ਇੰਨੀ ਕਿਰਪਾ ਕਰਦੇ ਕਿ ਮੇਰੇ ਘਰ ਵਿੱਚ ਵੀ ਔਲਾਦ ਹੋ ਜਾਵੇ। ਮਹਾਰਾਜ ਜੀ ਕਹਿਣ ਲੱਗੇ ਦੱਸ ਤੈਨੂੰ ਕਿਵੇਂ ਜਿਹੀ ਔਲਾਦ ਚਾਹੀਦੀ ਹੈ? ਕਹਿਣ ਲੱਗੇ ਜੀ ਤੁਹਾਡੇ ਵਰਗੀ ਔਲਾਦ ਹੋਵੇ, ਤੁਹਾਡੇ ਵਰਗਾ ਸੋਹਣਾ ਮੇਰਾ ਲਾਲ ਹੋਵੇ। ਅਤੇ ਉਸ ਵਕਤ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਮਾਂ ਐਦਾਂ ਕਰ, ਮੇਰੇ ਵਰਗਾ ਪੁੱਤਰ ਤੈਨੂੰ ਨਹੀਂ ਮਿਲਣਾ, ਐਦਾਂ ਕਰ ਤੂੰ ਮੈਨੂੰ ਆਪਣਾ ਪੁੱਤਰ ਬਣਾ ਲੈ, ਮੈਂ ਅੱਜ ਤੋਂ ਬਾਅਦ ਤੈਨੂੰ ਮਾਂ ਕਵਾਂਗਾ। ਅਤੇ ਉਸ ਵਕਤ ਰਾਣੀ ਕਹਿਣ ਲੱਗੀ, ਕਹਿੰਦੀ ਲਾਲ ਵੇ, ਇੱਕ ਲਾਲ ਦੀਆਂ ਦੋ ਮਾਵਾਂ ਨਹੀਂ ਹੋ ਸਕਦੀਆਂ। ਕਹਿਣ ਲੱਗਾ ਨਹੀਂ ਮਾਂ, ਮੈਂ ਤੈਨੂੰ ਵੀ ਪਿਆਰ ਕਰਾਂਗਾ, ਆਪਣੀ ਗੁਜਰ ਕੌਰ ਮਾਂ ਨੂੰ ਵੀ ਪਿਆਰ ਕਰਾਂਗਾ, ਮੈਂ ਤੁਹਾਡੀ ਦੋਨਾਂ ਮਾਵਾਂ ਦਾ ਪਿਆਰ ਲੈਣਾ ਚਾਹੁੰਦਾ। ਰਾਣੀ ਬੜੀ ਖੁਸ਼ ਹੋਈ ਜੀ, ਉਹਨੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਬਹੁਤ ਪਿਆਰ ਕੀਤਾ।
ਕਹਿੰਦੇ ਨੇ ਸਾਰਾ ਦਿਨ ਕਲਗੀਆਂ ਵਾਲੇ ਪਾਤਸ਼ਾਹ ਜੀ ਰਾਣੀ ਦੇ ਮਹਿਲਾਂ ਵਿੱਚ ਖੇਡਣਾ, ਰਾਣੀ ਨੇ ਕੁੰਗੜੀਆਂ ਬਾਲ ਕੇ ਮਹਾਰਾਜ ਜੀ ਨੂੰ ਛਕਾਣੀਆਂ, ਉਹਨਾਂ ਦੇ ਮਿੱਤਰਾਂ ਨੂੰ ਛਕਾਣੀਆਂ। ਫਿਰ ਅੱਧੀ ਰਾਤ ਨੂੰ ਕਲਗੀਆਂ ਵਾਲੇ ਪਾਤਸ਼ਾਹ ਜੀ ਆਪਣੇ ਘਰੇ ਜਾਂਦੇ ਸਨ, ਘਰੇ ਜਾ ਕੇ ਰਹਿਰਾਸ ਦਾ ਜਾਪ ਕਰਦੇ ਸਨ। ਅੱਜ ਵੀ ਪਟਨਾ ਸ਼ਹਿਰ ਦੀ ਧਰਤੀ ਦੇ ਉੱਪਰ ਨਾ ਗੁਰੂ ਘਰ ਵਿਖੇ ਸ਼ਾਮ ਨੂੰ ਰਹਿਰਾਸ ਦਾ ਪਾਠ ਬਹੁਤ ਲੇਟ ਸ਼ੁਰੂ ਹੁੰਦਾ ਹੈ। ਪਤਾ ਕਿਉਂ ਹੁੰਦਾ ਹੈ? ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਜੀ ਰਾਣੀ ਦੇ ਮਹਿਲਾਂ ਵਿੱਚ ਖੇਡਦੇ ਸਨ, ਰਾਤ ਨੂੰ ਲੇਟ ਆਪਣੇ ਘਰੇ ਜਾਇਆ ਕਰਦੇ ਸਨ ਅਤੇ ਲੇਟ ਪਾਠ ਕਰਿਆ ਕਰਦੇ ਸਨ। ਇਹ ਸੀ ਰਾਣੀ ਦੇ ਮਨ ਦੀ ਭਾਵਨਾ। ਜਦੋਂ ਮਹਾਰਾਜ ਜੀ ਦੇ ਉਹਨੇ ਦੀਦਾਰੇ ਕੀਤੇ, ਜਦੋਂ ਉਹਨਾਂ ਨੇ ਮਹਾਰਾਜ ਜੀ ਨੇ ਕਿਹਾ ਕਿ ਅੱਜ ਤੋਂ ਬਾਅਦ ਤੂੰ ਮੇਰੀ ਮਾਂ ਅਤੇ ਮੈਂ ਤੇਰਾ ਪੁੱਤਰ, ਕਹਿੰਦੇ ਉਹਦੇ ਮਨ ਦੇ ਵਿੱਚ ਭਾਵਨਾ ਸੀ ਨਾ ਜਿਹੜੀ ਬੱਚੇ ਵਾਲੀ, ਉਹ ਸਾਰੀ ਭਾਵਨਾ ਉਹਦੀ ਪੂਰੀ ਹੋ ਗਈ। ਧੰਨ ਸੀ ਕਲਗੀਆਂ ਵਾਲੇ ਪਾਤਸ਼ਾਹ ਜੀ, ਧੰਨ ਸੀ ਰਾਣੀ ਮੈਣੀ, ਜਿਹਦੀ ਐਡੀ ਭਾਵਨਾ ਦੇਖ ਕੇ ਕਲਗੀਆਂ ਵਾਲੇ ਪਾਤਸ਼ਾਹ ਨੇ ਉਹਨੂੰ ਦੀਦਾਰੇ ਦਿੱਤੇ।